ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਕਾਲੇ ਦੇ ਘਰੋਂ ਆ, ਪਿੰਡ ਸੰਗਤ ਖੁਰਦ, ਤਲਵੰਡੀ ਸਾਬੋ ਤੋਂ ਦੋਸਤੋ, ਦਮਦਮਾ ਸਾਹਿਬ ਤੋਂ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਤੇ ਘਰ ਆ ਜਿਹੜਾ ਬਾਈ ਦਾ ਜਮਾ ਬਿਲਕੁਲ ਫਿਰਨੀ ਦੇ ਉੱਤੇ ਆ ਦੋਸਤੋ। ਬਾਈ ਕਾਲੇ ਦੇ ਘਰੋਂ ਵੀਡੀਓ ਆ। ਇੱਕ ਨਗ ਸੇਲ ਵਾਸਤੇ ਆ, ਸੂਈ ਸਵਾਈ ਤੁਹਾਨੂੰ ਐਰ ਸ਼ਹਿਰ 'ਚ ਪੈਂਦੀ ਹੋਈ ਆਪਾਂ ਗਾਂ ਦਿਖਾਵਾਂਗੇ। ਕਿੰਨਵਾਂ ਸੂਆ ਸੂਈ ਹੋਈ ਆ, ਕੀ ਮੁੱਲ ਆ ਤੇ ਕਿੰਨਾ ਹੁਣ ਵੀਰੇ ਮੌਕੇ ਤੇ ਦੁੱਧ ਤਿਆਰ ਆ, ਉਹ ਸਾਰੀ ਗੱਲਬਾਤ ਆਪਾਂ ਬਾਈ ਕਾਲੇ ਨਾਲ ਕਰਾਂਗੇ। ਤੇ ਕਾਲੇ ਕੋਲੇ ਪਸ਼ੂ ਰੂਟੀਨ 'ਚ ਹੀ ਵੀਰ ਕੋਲੇ ਆਉਂਦੇ ਰਹਿੰਦੇ ਆ। ਹੋਰ ਕਾਲੇ ਬਾਈ, ਕੀ ਹਾਲ ਆ ਜੀ?
ਬਹੁਤ ਵਧੀਆ ਬਾਈ।
ਪਿੰਡ ਆਪਣਾ ਸੰਗਤ ਖੁਰਦ।
ਹਾਂਜੀ, ਤਲਵੰਡੀ ਸਾਬੋ 5 ਕਿਲੋਮੀਟਰ ਹੈ ਜੀ।
ਤਲਵੰਡੀ ਸਾਬੋ ਤੋਂ 5 ਕਿਲੋਮੀਟਰ ਤੇ ਜਮਾ ਰੋਡ ਦੇ ਉੱਤੇ ਬਾਈ ਦਾ ਘਰ ਆ ਗਿਆ ਸੂਏ ਦੇ ਸਾਹਮਣੇ।
ਹਾਂਜੀ ਹਾਂਜੀ। ਹਾਂਜੀ,
ਕਾਲੇ ਬਾਈ, ਕਿੰਨਵਾਂ ਸੂਆ ਸੂਈ ਹੋਈ ਆ?
ਇਹ ਤੀਜਾ ਸੂਆ ਸੂਈ ਹੈ ਬਾਈ ਹੁਣ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ, ਬੱਚਾ ਹੀ ਮਗਰ।
ਬੱਚਾ ਮੇਲ ਕਾਫ ਆ? ਬੱਚਾ ਇਹਦੇ ਪਿੱਛੇ ਆ।
ਹਾਂਜੀ,
ਤੀਸਰਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਅੱਜ ਇਹਨੂੰ 9 ਦਿਨ ਹੋ ਗਏ ਸੂਈ ਨੂੰ।
9 ਦਿਨ ਦੋਸਤੋ ਬਾਈ ਕਹਿੰਦਾ ਅੱਜ ਸੂਈ ਨੂੰ ਹੋ ਗਏ। ਕਾਲੇ ਵੀਰੇ, ਦੁੱਧ ਕਿੰਨਾ ਕੁ ਹੋਊਗਾ ਸਹੀ ਜਾ?
ਦੁੱਧ ਬਈ ਕਹਿਣ ਨੂੰ ਚਾਹੇ 20 ਕਰੇ 22 ਕਰੇ, ਜਿਹੜਾ ਕੰਡੇ ਧਰਨ ਵਾਲਾ 16 ਲੀਟਰ ਆਪਣੇ ਘਰੋਂ 2 ਟਾਈਮ 4 ਟਾਈਮ ਕੋਈ ਚੋ ਕੇ ਲੈ ਜੇ।
ਹਾਂ, ਵੀ 16 ਕਿਲੋ ਆਪਣੇ ਘਰੇ ਜਿੰਨੇ ਟਾਈਮ ਅਗਲਾ ਮਰਜ਼ੀ ਆਪਦੀ ਤਸੱਲੀ ਕਰ ਲੇ।
ਹਾਂ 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 ਹਾਂ, ਸੁਬਾਹ ਸ਼ਾਮ 2 ਟਾਈਮ 4 ਟਾਈਮ ਜਦੋਂ ਮਰਜੀ ਜਿੰਨੇ ਮਰਜੀ।
ਹਾਂ, ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ।
ਹਾਂਜੀ, 15.5 ਨਹੀਂ ਰਹਿੰਦਾ, 16 ਹੀ ਰਹੂਗਾ, ਇਹ ਨਹੀਂ 15.5 ਰਹਿ ਜੂ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਬਾਈ ਕਹਿੰਦਾ ਆਪਣੇ ਘਰੇ ਜਿੰਨੇ ਡੰਗ ਮਰਜ਼ੀ ਅਗਲਾ ਆਪਦੀ ਤਸੱਲੀ ਕਰ ਲੇ। 16 ਕਿਲੋ ਦੁੱਧ ਜਮਾ ਮੌਕੇ ਤੇ ਤਿਆਰ ਹੋਊਗਾ ਵੀਰੇ।
ਹਾਂਜੀ, 8-9 ਦਿਨ ਹੋ ਗਿਆ ਤੁਹਾਨੂੰ ਜੀ, 9।
ਸੂਈ ਨੂੰ ਹੋ ਗਿਆ ਅੱਜ ਕਿੰਨੇ ਦਿਨ? 8-9 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ।
ਹਾਂਜੀ, ਸਰ ਵੀਡੀਓ ਹੈਗੀ ਆਪਣੇ ਕੋਲ।
ਜੇਰ ਜੂਰ ਵਧੀਆ ਸਾਰੀ ਪਈ ਹੈ ਨਾ? ਠੀਕ ਆ, ਠੀਕ ਆ ਬਾਈ।
ਹਾਂਜੀ ਹਾਂਜੀ,
ਬਾਕੀ ਕਾਲੇ ਵੀਰੇ ਖੋਲ ਕੇ ਇੱਧਰ ਆਪਾਂ ਤੋਰ ਲੈਨੇ ਆ।
ਤੋਰ ਦਿੰਦੇ।
ਤੋਰ ਕੇ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਨਾ, ਐਰ ਸ਼ਹਿਰ ਚ ਪੈਂਦੀ ਹੈ ਵੀਰੇ। ਬਾਕੀ ਆਹ ਦੇਖੋ ਤੁਸੀਂ,
ਸੀਲ ਠੰਡੀ ਬਹੁਤ ਆ, ਥਣ ਥਣ ਬਹੁਤ ਚੰਗਾ ਲੱਗਾ ਬਈ, ਜਿਵੇਂ ਮਰਜੀ ਬੈਠਾ ਰਹੇ
ਹਾਂ ਵਧੀਆ ਸਾਊ ਸੀਲ ਆ।
ਜਿਵੇਂ ਮਰਜੀ ਬੈਠਾ ਰਹੇ, ਚਵਾਈ ਵੀ ਬਹੁਤ ਚੰਗੀ ਆ,
16 ਕਿਲੋ ਵੀਰੇ ਦੁੱਧ ਆ। ਮਾਲਕ ਕਹਿੰਦਾ ਜਿੰਨੇ ਟਾਈਮ ਮਰਜ਼ੀ ਆਪਣੇ ਘਰੇ ਅਗਲਾ ਆ ਜੇ, ਚੋਈ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਜਿਵੇਂ ਮਰਜੀ। ਹਾਂਜੀ,
ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਾਵਾਂਗੇ। ਨੰਬਰ ਆ ਬਾਈ ਕਾਲੇ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬਾਕੀ ਤੁਸੀਂ ਆ ਚੈੱਕ ਕਰ ਲਓ ਵੀਰੇ।
ਵਧੀਆ ਕੱਦ ਵੀ ਚੰਗਾ ਬੈਠਦਾ ਬਈ,
ਕੱਦ ਫੁੱਲ ਚ ਆ, ਧੁੱਪੀ ਲੈ ਚੱਲ ਇੱਧਰ। ਹਾਂ, ਆਹ ਦੇਖੋ ਵੀਰੇ, ਕਰੋ ਰੰਗ ਚੈੱਕ। ਉੱਥੇ ਛਾਵੇਂ ਜੇ ਖੜੀ ਸੀ ਰੰਗ ਪੂਰਾ ਦਿਖਾਉਂਦੀ ਨਹੀਂ ਸੀ। ਆਹ ਕਰੋ ਚੈੱਕ, ਜਮਾ ਲਾਲ ਡੱਬੇ ਉਵੇਂ ਵੀਰੇ।
ਨਾਲਾ ਨੂਲਾ ਬਈ ਬਹੁਤ ਆ। ਹਾਂਜੀ
ਐਰ ਸ਼ਹਿਰ ਦਾ ਜਿਹੜਾ ਪੂਰਾ ਕਲਰ ਚਾਹੀਦਾ ਉਹ ਚੀਜ਼।
ਹਾਂਜੀ, ਹਾਈਟ ਹੂਟ ਵੀ ਵਧੀਆ ਗਾਂ ਦੀ,
ਹਾਂ, ਹੋਰ ਘੁਮਾ ਲਾ ਵੀਰੇ, ਉਧਰ ਨੂੰ ਘੁਮਾ ਲਾ ਥੋੜਾ ਜਿਹਾ।
ਕਮਾਲ ਆ।
ਸੀਮਨ ਕਿਸੇ ਨੇ ਹੋਰ ਭਰਾ ਦਾ ਹਨਾ ਵਿੱਚ, ਬੱਚਾ ਹੋਰ ਆ ਗਿਆ ਚੱਲ।
ਹਾਂਜੀ ਬਈ, ਉਹ ਤਾਂ ਹੁਣ
ਆਹ ਦੇਖੋ ਬਾਈ, ਪਸਮਾ ਚ ਆ ਵੀਰੇ, ਜਮਾ ਡੰਗ ਤੇ ਆ, ਚੋਣ ਵਾਲੀ ਮੰਨ ਕੇ ਉਹੋ ਜਿਹੇ ਟਾਈਮ ਤੇ ਵੀਡੀਓ ਆ। ਤੇ ਦੁੱਧ ਬਾਈ ਕਹਿੰਦਾ ਆਪਣੇ ਘਰੇ ਜਿਵੇਂ ਮਰਜ਼ੀ ਤਸੱਲੀ ਕਰ ਲਿਓ ਬਾਈ।
ਹਾਂਜੀ 18-19 ਲੀਟਰ ਦੁੱਧ ਆਰਾਮ ਨਾਲ ਦੇ ਦੂ, ਆਪਾਂ 16 ਮਨ ਕਹਿ ਕੇ ਦੇਵਾਂਗੇ ਆਰਾਮ ਨਾਲ।
ਹਾਂ, ਵੀ 16 ਆਪਾਂ ਤਾਂ ਘਰੋਂ ਚਵਾਈ ਦੇਵਾਂਗੇ।
ਹਾਂਜੀ, ਚਵਾ ਕੇ ਦੇ ਰਹੇ ਜੀ।
ਹਾਂ, ਤੇ ਕਾਲੇ ਬਾਈ ਇਹਦਾ ਆਪਾਂ ਭਾਅ ਕੀ ਕਰਾਂਗੇ ਜਾਇਜ਼ ਆ ਜਿਹੜਾ?
ਬਈ ਮੁੱਲ ਕਰਾਉਣ ਨੂੰ ਤੇ ਚਾਹੇ 90,000 ਕਰਾ ਲਈਏ, ਜਿਹੜਾ ਆਪਣੀ ਵੀਡੀਓ ਦੇਖ ਕੇ 75,000 ਦੀ ਬੈੜ ਹਾਂ ਨਾ ਦੇ ਦੇਂਗੇ ਬਸ। 75 ਦੀ।
75 ਦੀ ਜੱਸ ਨੂੰ ਹੀ ਆ ਬਸ।
ਹਾਂਜੀ ਹਾਂਜੀ ਹਾਂਜੀ, ਇਸ ਨੂੰ ਇਹ ਮੁੱਲ 90 ਕਰ ਦਿੰਦੇ ਆ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਚਾਹੇ ਜਿੰਨਾ ਮਰਜ਼ੀ ਕਰਾ ਲਓ ਯਾਰ, 75,000 ਦੀ ਜੱਸ ਤੇ ਨੋ ਆ, ਇਹਦੇ ਚੋਂ ਮਾੜਾ ਮੋਟਾ ਜਿਹਾ ਇੱਧਰ ਹਾਂ, ਮਾੜਾ ਮੋਟਾ ਇਹ ਚੋਂ ਇੱਧਰ ਉੱਧਰ ਹੋਊਗਾ।
ਹਾਂਜੀ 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 ਹਾਂਜੀ, ਬਸ ਮਾੜਾ ਮੋਟਾ ਹੀ ਹੋ, ਵਾਲਾ ਨਹੀਂ ਬਈ। ਹਾਂਜੀ, ਸੀਲ ਠੰਡੀ, ਦੁੱਧ 16 ਲੀਟਰ ਨਾ ਹੋਵੇ ਆਪਣੀ ਗਾਰੰਟੀ ਹੈ, ਮਰਜ਼ੀ ਬੈਠਾ ਰਹੇ ਜਮਾ।
ਹਾਂ, ਆਹ ਦੇਖੋ ਵੀਰੇ।
ਥਣਾ ਥਣਾ ਦੀ ਇੱਕ ਨੰਬਰ ਆ, ਕਿਵੇਂ ਬੈਠਾ ਰਹੇ। ਕੱਦ ਵੀ ਦੇਖ ਲੈ ਬਈ, ਪੂਰਾ ਫੁੱਲ ਆ।
ਕੱਦ ਵੀ ਫੁੱਲ ਹੀ ਆ, ਫੁੱਲ ਵੱਡੇ ਕੱਦ ਚ ਆ।
ਹਾਂਜੀ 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 ਹਾਂਜੀ
ਬਾਕੀ ਐਰ ਸ਼ਹਿਰ ਚ ਟਾਮੇ ਟਾਮੇ ਜੇ ਪਸ਼ੂ ਨਿਕਲਦੇ ਆ ਵੀਰੇ।
ਹਾਂਜੀ ਹਾਂਜੀ।
ਕਲਰ ਕੁਲਰ ਦੀ ਸੋਹਣੀ ਆ। ਦੇਖੋ, ਆ ਕਰ ਲਓ ਬਾਈ ਚੈੱਕ, ਚਾਰੇ ਪਾਸਿਆਂ ਤੋਂ ਤੁਹਾਨੂੰ ਦਿਖਾ ਦਿੰਨਾ। ਤੇ ਬਾਕੀ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆਇਓ, ਜਿਵੇਂ ਮਰਜ਼ੀ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ।
ਹਾਂ, ਦੋ ਟਾਈਮ ਤਿੰਨ ਟਾਈਮ ਜਿਵੇਂ ਮਰਜ਼ੀ ਕੋਈ ਤਸੱਲੀ ਕਰ ਲੇ।
ਤੇ ਥੋੜੀ ਜੀ ਕਾਲੇ 19 21 ਜੀ ਮਾੜੀ ਸਾਈਡ ਆ, ਦੁੱਧ ਦਾ ਤਾਂ ਬਰਾਬਰ ਆ ਜਮਾ
ਦੁੱਧ ਬਰਾਬਰ ਆ, ਮਾੜੀ ਰੱਖਦੀ ਉਨੀ 21 ਪਤਾ ਨਹੀਂ।
ਹਨਾ।
ਹਾਂ, ਦੁੱਧ ਜਮਾ ਸਹੀ ਹੈਗਾ, 19 21 ਰੱਖਦੀ ਹੈਗੀ, ਬਹਿ ਜਾਂਦੀ ਹੈ ਫਿਰ ਘੱਟ ਨਹੀਂ ਰੱਖਦੀ।
ਹਾਂ, ਆਹ ਦੇਖ ਦੁੱਧ ਕਈ ਵਾਰੀ ਹਾਂ ਬੈਠਣ ਦਾ ਕਰਕੇ ਹੋ ਜਾਂਦਾ ਵੱਧ।
ਹਾਂਜੀ ਹਾਂਜੀ ਹਾਂ, ਦੁੱਧ ਇੱਕੋ ਜਿਹਾ ਨਿਕਲੂ ਜਮਾ, ਅੱਡੋ ਅੱਡ ਚੋ ਕੇ ਦੇਖ ਲੈ ਚਾਹੇ।
ਠੀਕ, ਹਾਂ ਬਸ ਠੀਕ ਆ, ਉਹ ਤਾਂ ਕਈ ਵਾਰੀ ਬੈਠਣ ਕਰਕੇ ਕੋਈ ਚੱਕਰ ਨਹੀਂ।
ਹਾਂਜੀ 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 ਹਾਂਜੀ।
ਬਾਕੀ ਵੀਰੇ ਜਿਹੜੇ ਵੀ ਮੇਰੇ ਭਰਾ ਨੂੰ ਆਊ ਪਸੰਦ, ਕੋਲੇ ਆ ਜਾਓ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਸੰਗਤ ਖੁਰਦ, ਤਲਵੰਡੀ ਸਾਬੋ ਤੋਂ, ਤਲਵੰਡੀ ਸਾਬੋ ਤੋਂ 5 ਕਿਲੋਮੀਟਰ ਦੀ ਦੂਰੀ ਤੇ।
ਨੰਬਰ ਨਹੀਂ ਬੋਲਿਆ ਆਪਾਂ।
ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।